ਅੱਜ ਬਾਬਾ ਬੰਦਾ ਸਿੰਘ ਬਹਾਦਰ ਵਾਲੀਆਂ ਪੰਚਾਇਤਾਂ ਜਿਹੜੀਆਂ ਨੇ ਡੱਲੇਵਾਲ ਨੇ ਦੁਬਾਰੇ ਸ਼ੁਰੂ ਕੀਤੀਆਂ ਨੇ, ਔਰ ਇਹਨਾਂ ਪੰਚਾਇਤਾਂ 'ਚ ਅਸੀਂ ਡੱਲੇਵਾਲ ਸਾਹਿਬ ਨੂੰ ਖੁਦ ਕਹਿ ਆਏ ਆ ਕਿ ਮਰਨ ਵਰਤ ਨੂੰ ਬੰਦ ਕਰੋ। ਇਹੀ ਸਰਕਾਰ ਤਰਲੇ ਕਰਦੀ ਰਹੀ, ਅੱਜ ਬਦਮਾਸ਼ੀ ਤੇ ਉਤਰ ਆਈ। ਇਹ ਬਦਮਾਸ਼ੀ ਤੇ ਉਤਰ ਕੇ ਬਾਹਾਂ ਟੰਗ ਕੇ ਉਹ ਕਹਿੰਦੇ ਵੀ ਸਾਡੇ ਕੋਲ ਇੰਨੇ ਜਵਾਨ ਆ। ਪਰ ਮੈਂ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਪੁਲਿਸ ਦੀ ਵਰਦੀ 'ਚ ਬਦਮਾਸ਼ੀ ਠੀਕ ਨਹੀਂ। ਜਿਨ੍ਹਾਂ ਨੇ ਪਹਿਲਾਂ ਵਿਖਾਈ ਸੀ ਨਾ, ਉਹਨਾਂ ਦੇ ਭੋਗ ਤੇ ਲੋਕਾਂ ਨੇ ਕੀਰਤਨ, ਪਾਠ, ਅਰਦਾਸ ਕਰਨ ਤੋਂ ਵੀ ਨਾ ਕਰ ਦਿੱਤੀ ਸੀ। ਤੇ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਦੇ ਭੋਗਾਂ ਤੇ ਸ਼ਹੀਦ ਹੋ ਕੇ ਵੀ ਚਲੇ ਗਏ ਸੀ, ਇਹ ਧਿਆਨ ਰੱਖ ਲਿਓ। ਜਿਹੜੇ ਨਾਲ ਰਹਿ ਕੇ ਜੜਾਂ ਵੱਢ ਗਏ ਉਹ ਵੀ ਰੁਲ ਗਏ, ਸਰਕਾਰਾਂ ਵੀ ਉਹ ਰੁਲਣਗੀਆਂ, ਉਹ ਪ੍ਰਸ਼ਾਸਨ ਵੀ ਰੁਲੂ ਜਿਹੜਾ ਧੱਕਾ ਕਰਦਾ ਹੈ। ਓੜਕ ਸੱਚ ਰਹੀ ਓੜਕ ਸੱਚ ਨੇ ਰਹਿ ਜਾਣਾ ਹੈ।
ਜੀ,
ਅੱਜ ਵੀ ਮੈਂ ਡੱਲੇਵਾਲ ਦਾ ਨਾਂ ਲੈ ਕੇ ਨੌਜਵਾਨ ਰੋਂਦੇ ਵੇਖੇ ਆ, ਸਾਡੇ ਬਾਪੂ ਨੂੰ ਬਚਾ ਲਓ ਭਾਈ ਸਾਹਿਬ, ਅਸੀਂ ਯਤੀਮ ਨਹੀਂ ਹੋਣਾ। ਉਹ ਡੱਲੇਵਾਲ ਸਾਹਿਬ ਪ੍ਰਧਾਨ ਨਹੀਂ ਕਹਿ ਰਹੇ, ਉਹ ਬਾਪੂ ਸ਼ਬਦ ਵਰਤ ਰਹੇ।
ਸਟੇਜ ਤੇ ਬੈਠੇ ਤੁਸੀਂ ਸ਼ਬਦ ਜਦੋਂ ਪੜ੍ਹ ਰਹੇ ਸੀਗੇ, ਤੁਹਾਡੇ ਕੋਲ ਜਦੋਂ ਆਇਆ ਲਿਖਤੀ ਰੂਪ ਚ ਕਿ ਕੁੱਤਾ ਰਾਜ ਬਹਾਲੀਏ ਸ਼ਬਦ ਪੜ੍ਹਿਆ ਜਾਵੇ, ਉਸ ਵੇਲੇ ਕੀ ਤਸਵੀਰਾਂ ਅੱਖਾਂ ਸਾਹਮਣੇ ਸੀਗੀਆਂ ਕਿ ਕਿ ਇਹ ਸ਼ਬਦ ਕਿੱਥੇ ਢੁਕਦੇ ਨੇ ਜਾ ਕੇ, ਕਿਹਨਾਂ ਲੋਕਾਂ ਦੇ ਢੁਕਦੇ ਨੇ?
ਹੂੰ ਇਹ ਮਤਾ ਸੋਚਣ ਕਿ ਇਹਨਾਂ ਲਈ ਪੜਿਆ ਜਾ ਰਿਹਾ, ਇਹ ਸਾਰੇ ਹੀ ਉਹਦੇ ਵਿੱਚ ਆਉਂਦੇ ਨੇ।
ਪਰ ਸਮਝ ਤਾਂ ਇਹੀ ਆ ਰਹੀ ਹੈ ਜੀ।
ਹਾਂ,
ਸਮਝ ਤਾਂ ਇਹੀ ਆ ਰਹੀ ਹੈ ਕਿ ਜੋ ਮੌਜੂਦਾ ਸਰਕਾਰ ਹੈ ਉਹਨੂੰ ਜਿਤਾਇਆ ਜਾ ਰਿਹਾ।
ਇਹ ਤਾਂ ਹੈ ਇਹ ਤਾਂ ਵੇਖੋ, ਸੰਵਿਧਾਨ ਪੁਰਾਣੀ ਸਰਕਾਰ ਤੇ ਵੀ ਲਾਗੂ ਸੀ, ਸੰਵਿਧਾਨ ਨਵੀਂ ਤੇ ਵੀ ਲਾਗੂ ਹੈ।
ਸੋ ਇੱਕ ਵਾਰ ਫੇਰ ਤੋਂ ਕਿਸਾਨੀ ਮੋਰਚੇ ਦੇ ਵਿੱਚ ਇਕੱਠ ਹੋਣਾ ਸ਼ੁਰੂ ਹੋਇਆ, ਪੰਥਕ ਲੋਕ ਵੀ ਆਉਣੇ ਸ਼ੁਰੂ ਹੋਏ ਨੇ, ਪੰਚਾਇਤਾਂ ਹੋ ਰਹੀਆਂ ਨੇ। ਅੱਜ ਪਟਿਆਲਾ ਨਜ਼ਦੀਕ ਚੱਪੜ ਦੇ ਵਿੱਚ ਇਕੱਠ ਹੋਇਆ ਸੀਗਾ, ਜਿੱਥੇ ਜਗਜੀਤ ਸਿੰਘ ਡੱਲੇਵਾਲ ਨੂੰ ਲਿਆਂਦਾ ਗਿਆ। ਉੱਥੇ ਪੰਚਾਇਤ ਦੇ ਵਿੱਚ ਸਮਾਗਮ 'ਚ ਵੱਡਾ ਇਕੱਠ ਸੀਗਾ ਤੇ ਉਸ ਇਕੱਠ ਦੇ ਵਿੱਚ Bhai Baldev Singh wadala ਪਹੁੰਚੇ, ਜਿਨ੍ਹਾਂ ਦੇ ਸ਼ਬਦਾਂ ਤੋਂ ਬਾਅਦ ਬੈਠੀ ਸੰਗਤ ਦੇ ਵਿੱਚ ਇੱਕ ਨਵੀਂ ਐਨਰਜੀ ਆਈ ਵੇਖੀ, ਤਾਂ ਸੋਚਿਆ ਕਿ ਉਹਨਾਂ ਨਾਲ ਗੱਲਬਾਤ ਕੀਤੀ ਜਾਵੇ। ਭਾਈ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਜੋ ਕੁਝ ਕਿਸਾਨਾਂ ਦੇ ਨਾਲ ਹੋਇਆ, ਚਾਹੇ ਸ਼ੰਭੂ ਬਾਰਡਰ ਤੇ ਚਾਹੇ ਖਨੌਰੀ ਬਾਰਡਰ ਤੇ, ਉਹ ਸਭ ਨੇ ਵੇਖਿਆ।
ਜਿਵੇਂ ਦੋ ਦਿਨਾਂ ਦੇ ਵਿੱਚ ਸਾਰਾ ਕੁਝ ਚੁਕਾ ਤਾ, ਕਿਸਾਨਾਂ ਨੂੰ ਘਰਾਂ 'ਚ ਪਹੁੰਚਾ ਤਾ, ਟਰੈਲੀਆਂ ਉਹਨਾਂ ਦੀ ਚੋਰੀ ਹੋਣ ਦੀਆਂ ਖਬਰਾਂ ਆਈਆਂ, ਇਹ ਕੁਛ ਤਾਂ ਸਰਕਾਰ ਪਹਿਲੇ ਵੀ ਕਰ ਸਕਦੀ ਸੀਗੀ। ਇਹ ਸਮਾਂ ਉਦੋਂ ਹੀ ਚੁਣਿਆ ਗਿਆ ਜਦੋਂ ਮੀਟਿੰਗ ਦਿੱਲੀ ਦੇ ਨਾਲ, ਸੈਂਟਰ ਨਾਲ ਸੀ ਕਿਸਾਨਾਂ ਦੀ। ਇਹਦੇ 'ਚ ਕੀ ਸਮਝਦੇ ਆ ਕਿ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੀ ਕੋਈ ਵਿਉਂਤਬੰਦੀ ਜੁੜੀ ਹੋਈ ਸੀ?
ਹਾਂ, ਐਮਐਸਪੀ ਕਾਨੂੰਨ ਜਿਹਦੀ ਮੰਗ ਡੱਲੇਵਾਲ ਸਾਹਿਬ ਤੇ ਕਿਸਾਨ ਮਜ਼ਦੂਰ ਸਾਰੇ ਕਰ ਰਹੇ ਆ, ਔਰ ਇਹ ਬੇਸਿਕਲੀ ਪੌਣ, ਪਾਣੀ, ਧਰਤੀ, ਕਿਸਾਨੀ, ਜਵਾਨੀ ਦੀ ਲੜਾਈ ਹੈ, ਲੋਕਤੰਤਰ ਦੀ ਲੜਾਈ, ਮਨੁੱਖੀ ਅਧਿਕਾਰਾਂ ਦੀ ਲੜਾਈ ਹੈ। ਔਰ ਇਸ ਕਾਨੂੰਨ ਨੂੰ ਮੋਦੀ ਸਾਹਿਬ ਖੁਦ ਦੋ ਹਜ਼ਾਰ ਚੌਦਾਂ ਚ ਲਿਖ ਕੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਕੋਲ ਮੰਗ ਕਰ ਚੁੱਕੇ ਹੈ। ਉਦੋਂ ਬਾਅਦ ਇਹੀ ਐਮਐਸਪੀ ਦੀ ਗੱਲ ਭਗਵੰਤ ਮਾਨ ਖੁਦ ਕਰ ਚੁੱਕੇ ਜਦੋਂ ਮੁੱਖ ਮੰਤਰੀ ਨਹੀਂ ਸੀ।
ਜੀ।
ਹੁਣ ਮੁੱਖ ਮੰਤਰੀ ਬਣਨ ਤੋਂ ਬਾਅਦ ਭਗਵੰਤ ਮਾਨ ਮੁੱਕਰ ਰਿਹਾ, ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਮੋਦੀ ਮੁੱਕਰ ਰਿਹਾ ਹੈ, ਤੇ ਕਸੂਰ ਕਿਹਦਾ ਹੈ? ਸਰਕਾਰਾਂ ਦਾ। ਤੇ ਫਿਰ ਰਲੀ ਭੁਗਤ ਕਿਉਂ ਨਹੀਂ ਹੋ ਸਕਦੀ? ਰਲੇ ਹੋਏ ਆ। ਔਰ ਦੂਸਰੀ ਗੱਲ, ਜਿਹੜਾ ਇਹਨਾਂ ਨੇ ਧੋਖਾ ਕੀਤਾ ਕਿਸਾਨਾਂ ਨਾਲ, ਦਿੱਲੀ ਨਹੀਂ ਆਉਣ ਦੇਣਾ, ਰਾਹਾਂ 'ਚ ਰੋਕਿਆ, ਰਾਹ ਉਹਨਾਂ ਨਹੀਂ ਰੋਕੇ, ਸਰਕਾਰਾਂ ਨੇ ਰੋਕਿਆ। ਫਿਰ ਉਹਨਾਂ ਨੂੰ ਮੀਟਿੰਗ 'ਚ ਬੁਲਾਉਣਾ, ਧੋਖੇ ਨਾਲ ਚੁੱਕਣਾ, ਇਹ ਫਿਰ ਧੋਖਾ ਸਰਕਾਰ ਨੇ ਕੀਤਾ ਹੈ। ਮੀਡੀਆ ਨੂੰ ਰੋਕਣਾ, ਉਹਨਾਂ ਤੇ ਤਸ਼ੱਦਦ ਕਰਨੇ, ਮੁੰਡੇ ਵੀ ਮਾਰੇ। ਇਹ ਸਾਰਾ ਕੁਝ ਕਹਿ ਸਕਦੇ ਹਾਂ ਕਿ ਸਰਕਾਰ ਨੇ ਲੋਕਤੰਤਰ, ਜਮਹੂਰੀਅਤ, ਸੰਵਿਧਾਨ ਸਭ ਕੁਝ ਨੂੰ ਛਿੱਕੇ ਟੰਗ ਕੇ ਤੇ ਉਹ ਉਹਦੀ ਕਤਲੋਗਾਰਤ ਕਰ ਦਿੱਤੀ, ਬਦਮਾਸ਼ੀ ਪੂਰੀ ਵਿਖਾਈ ਹੈ। ਪਰ ਉਹਦੇ ਬਾਵਜੂਦ ਜੇ ਕਸਮਾਂ ਖਾਣ ਵਾਲੇ ਮੁੱਕਰ ਗਏ, ਅਨੰਦਪੁਰ ਸਾਹਿਬ ਉਹਨਾਂ ਨੇ ਇੱਕ ਵਾਰੀ ਉਜਾੜਿਆ, ਸਮਾਂ ਆਇਆ ਬਾਬਾ ਬੰਦਾ ਸਿੰਘ ਬਹਾਦਰ ਨੇ ਮੁੜ ਪੰਚਾਇਤਾਂ ਕੀਤੀਆਂ ਤੇ ਖਾਲਸਾ ਰਾਜ ਦੀ ਸਥਾਪਤੀ ਕਰਤੀ। ਅੱਜ ਉਸੇ ਗੁਰੂ ਦੀ ਬਖਸ਼ਿਸ਼ ਨੂੰ ਲੈ ਕੇ, ਉਸੇ ਗੁਰੂ ਦੇ ਪਾਠ ਨੂੰ ਲੈ ਕੇ ਸਿਦਕ ਰੱਖ ਰਹੇ ਆ ਡੱਲੇਵਾਲ, ਉਸ ਸਿਦਕ ਨੂੰ ਸਹਿਯੋਗ ਦੇ ਰਹੇ ਨੇ ਕਿਸਾਨ, ਚਾਹੇ ਉਹ ਕਿਸੇ ਵੀ ਜਥੇਬੰਦੀ ਨਾਲ ਸੰਬੰਧਿਤ ਨੇ, ਮਜ਼ਦੂਰ ਨੇ, ਸਮਾਜ ਸੇਵੀ ਨੇ, ਹੋਰ ਲੋਕ ਨੇ, ਹਰੇਕ ਵਰਗ ਦੇ ਲੋਕ ਨੇ। ਉੱਥੇ ਚਾਰ ਜਨਵਰੀ ਨੂੰ ਇਕੱਠ 'ਚ ਉਹਨਾਂ ਦੱਸ ਦਿੱਤਾ, ਦੁਬਾਰਾ ਸਿੰਘੂ ਬਾਰਡਰ ਬਣਾਤਾ ਸੀ ਖਨੌਰੀ। ਉਹਨੇ ਸਰਕਾਰਾਂ ਨੂੰ ਇੱਕ ਤਾਪ ਚਾੜ੍ਹ ਕੇ ਰੱਖ ਦਿੱਤਾ ਸੀਗਾ ਵੀ ਕੀ ਬਣ ਗਿਆ। ਇੱਕ ਮਹੀਨਾ ਸੁਪਰੀਮ ਕੋਰਟ ਨੇ ਚੂੜੀ ਕੱਸੀ ਸੀ ਕਿ ਜੇਕਰ ਡੱਲੇਵਾਲ ਨੂੰ ਕੁਝ ਹੋਇਆ ਸਰਕਾਰ ਦੀ ਖੈਰ ਨਹੀਂ। ਇਹੀ ਸਰਕਾਰ ਤਰਲੇ ਕਰਦੀ ਰਹੀ, ਅੱਜ ਬਦਮਾਸ਼ੀ ਤੇ ਉਤਰ ਆਈ।
ਬਿਲਕੁਲ, ਤੁਸੀਂ ਬਦਮਾਸ਼ੀ ਦੀ ਗੱਲ ਕੀਤੀ ਹੈ।
ਇਹ ਬਦਮਾਸ਼ੀ ਤੇ ਉਤਰ ਕੇ ਬਾਹਾਂ ਟੰਗ ਕੇ ਉਹ ਕਹਿੰਦੇ ਵੀ ਸਾਡੇ ਕੋਲ ਇੰਨੇ ਜਵਾਨ ਆ। ਪਰ ਮੈਂ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਪੁਲਿਸ ਦੀ ਵਰਦੀ 'ਚ ਬਦਮਾਸ਼ੀ ਠੀਕ ਨਹੀਂ। ਜਿਨ੍ਹਾਂ ਨੇ ਪਹਿਲਾਂ ਵਿਖਾਈ ਸੀ ਨਾ, ਉਹਨਾਂ ਦੇ ਭੋਗ ਤੇ ਲੋਕਾਂ ਨੇ ਕੀਰਤਨ, ਪਾਠ, ਅਰਦਾਸ ਕਰਨ ਤੋਂ ਵੀ ਨਾ ਕਰ ਦਿੱਤੀ ਸੀ।
ਬਿਲਕੁਲ ਜੀ।
ਤੇ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਦੇ ਭੋਗਾਂ ਤੇ ਸ਼ਹੀਦ ਹੋ ਕੇ ਵੀ ਚਲੇ ਗਏ ਸੀ, ਇਹ ਧਿਆਨ ਰੱਖ ਲਿਓ। ਤੇ ਤੁਸੀਂ ਚਾਲੀ ਦਾ ਇਤਿਹਾਸ ਵੀ ਪੜ੍ਹ ਲਿਓ ਕਿ ਗੜੀ ਦੇ ਅੰਦਰ ਦਸ ਲੱਖ ਦੇ ਘੇਰੇ 'ਚ ਚਾਲੀ ਭਾਰੂ ਸੀਗੇ, ਨਾ ਕਿ ਦਸ ਲੱਖ। ਔਰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਨਿਕਲ ਕੇ ਵਿਖਾਇਆ। ਉਹਨਾਂ ਦੇ ਵਾਰਸ ਜਗਜੀਤ ਸਿੰਘ ਡੱਲੇਵਾਲ ਤੇ ਕਿਸਾਨ ਜਥੇਬੰਦੀਆਂ ਨੇ। ਕੀ ਹੋਇਆ ਜੇ ਖਨੌਰੀ ਬਾਰਡਰ ਤੋਂ ਧੋਖੇ ਨਾਲ ਖਦੇੜਤਾ, ਗ੍ਰਿਫਤਾਰ ਕਰ ਲਿਆ, ਚੁੱਕ ਲਿਆ।
ਤੁਹਾਡੀ ਗੱਲ
ਅੱਜ ਬਾਬਾ ਬੰਦਾ ਸਿੰਘ ਬਹਾਦਰ ਵਾਲੀਆਂ ਪੰਚਾਇਤਾਂ ਜਿਹੜੀਆਂ ਨੇ ਡੱਲੇਵਾਲ ਨੇ ਦੁਬਾਰੇ ਸ਼ੁਰੂ ਕੀਤੀਆਂ ਨੇ, ਔਰ ਇਹਨਾਂ ਪੰਚਾਇਤਾਂ 'ਚ ਅਸੀਂ ਡੱਲੇਵਾਲ ਸਾਹਿਬ ਨੂੰ ਖੁਦ ਕਹਿ ਆਏ ਆ ਕਿ ਮਰਨ ਵਰਤ ਨੂੰ ਬੰਦ ਕਰੋ। ਸਾਡੀ ਵੀ ਤੁਹਾਨੂੰ ਗੱਲ ਹੈ, ਲੋਕਾਂ ਦੀ ਆਵਾਜ਼ ਹੈ। ਜਿਹੜੇ ਕਿਸਾਨ ਉਗਰਾਹਾਂ ਵਰਗੇ ਸਨ, ਰਾਜੇਵਾਲ ਸੀਗੇ ਜਾਂ ਰੁਲਦੂ ਸਿੰਘ ਵਰਗੇ ਸੀ ਜਾਂ ਹੋਰ ਸੀ, ਉਹਨਾਂ ਸਾਰਿਆਂ ਦੀ ਸ਼ੁਰੂ ਤੋਂ ਇਹ ਗੱਲ ਰਹੀ ਆ ਕਿ ਤੁਸੀਂ ਮਰਨ ਵਰਤ ਛੱਡ ਕੇ ਮੈਦਾਨੇ ਜੰਗ ਚ ਆਓ, ਅਸੀਂ ਨਾਲ। ਤੇ ਅੱਜ ਉਹ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਮਰਨ ਵਰਤ ਛੱਡੋ। ਔਰ ਐਮਐਸਪੀ ਦੀ ਗੱਲ ਜਿਹੜੀ ਸ਼ੁਰੂ ਕੀਤੀ ਸੀ ਡੱਲੇਵਾਲ ਨੇ, ਸਰਕਾਰਾਂ ਦੇ ਇਸ ਬੇਰੁਖੇ ਰਵੱਈਏ ਦੇ ਬਾਵਜੂਦ ਉਹ ਸੁਪਰੀਮ ਕੋਰਟ 'ਚ ਗਈ, ਉਹ ਵਿਧਾਨ ਸਭਾ 'ਚ ਗਈ, ਉਹ ਲੋਕ ਸਭਾ 'ਚ ਗਈ, ਉਹਦਾ ਸਰਕਾਰਾਂ 'ਚ ਜਿਹੜਾ ਪਾਰਲੀਮੈਂਟ ਦੇ ਵਿੱਚ ਇੱਕ ਕਮੇਟੀ ਬਣੀ, ਉਹਨੇ ਬਕਾਇਦਾ ਉਹਨੂੰ ਪਾਸ ਕੀਤਾ, ਸਾਰਾ ਕੁਝ ਹੋਇਆ। ਇਹ ਐਮਐਸਪੀ ਕਾਨੂੰਨ ਜਿਹੜਾ ਆ, ਇਹ ਡੱਲੇਵਾਲ ਸਾਹਿਬ ਜਿਉਂਦੇ ਜੀ ਤੁਸੀਂ ਬਣਾਉਣ ਆਇਆ।
ਕਿਤੇ ਨਾ ਕਿਤੇ ਤੁਹਾਡੀਆਂ ਸਾਰੀਆਂ ਗੱਲਾਂ ਜਾਇਜ਼ ਨੇ, ਪਰ ਸਰਕਾਰਾਂ ਦੇ ਜਿਹੜੇ ਨੀਤੀਆਂ ਨੇ ਕਿਸਾਨਾਂ ਦੇ ਉੱਪਰ ਭਾਰੂ ਦਿਖਦੀਆਂ। ਸਿੰਘੂ ਬਾਰਡਰ ਤੋਂ ਕਿਵੇਂ ਧਰਨਾ ਚੁਕਾਇਆ ਗਿਆ ਸਭ ਨੂੰ ਪਤਾ ਹੈ। ਕਿਸਾਨ ਲੀਡਰ ਨੂੰ ਕਦੋਂ ਪੈ ਗਈ ਸੀ ਵੀ ਅਸੀਂ ਇਲੈਕਸ਼ਨਾਂ 'ਚ ਖੜੇ ਹੋਣਾ, ਰਾਜੇਵਾਲ ਸਾਹਿਬ ਇਲੈਕਸ਼ਨ 'ਚ ਖੜੇ ਹੋਏ, ਕੀ ਸਾਹਮਣੇ ਆਇਆ ਤੁਹਾਨੂੰ ਪਤਾ ਲੱਗਾ। ਆਹੀ ਕੁਝ ਫਿਰ ਹੁਣ ਖਨੌਰੀ ਬਾਰਡਰ ਤੇ ਹੋਇਆ, ਹੁਣ ਸ਼ੰਭੂ ਬਾਰਡਰ ਤੇ ਇਹਨਾਂ ਤਰੀਕੇ ਦੇ ਨਾਲ ਲੈ ਗਏ। ਇਹ ਚੀਜ਼ਾਂ ਕਿਸਾਨਾਂ ਦੇ ਨਾਲ ਹੋ ਰਹੀਆਂ ਨੇ, ਇਹਦੀ ਭਣਕ ਵੀ ਤਾਂ ਤਾਂ ਹੋ ਰਹੀ ਹੈ ਜੇ ਕਿਸਾਨਾਂ ਦੇ ਵਿੱਚੋਂ ਹੀ ਕੁਝ ਭੇਦੀ ਉਹਨਾਂ ਦੇ ਨਾਲ ਰਲੇ ਹੋਏ ਨੇ। ਇਹ ਮੰਨਦੇ ਹੋ ਗੱਲ ਨੂੰ?
ਦੇਖੋ, ਰਲੇ ਹੋਏ ਕਿ ਨਹੀਂ ਰਲੇ ਹੋਏ ਇਹਦਾ ਆਪਾਂ ਕਿਸੇ ਨੂੰ ਕੁਝ ਨਹੀਂ ਕਹਿ ਸਕਦੇ।
ਜੀ,
ਰਲੇ ਕਿ ਨਹੀਂ ਰਲੇ ਇਹਨੂੰ ਛੱਡੋ, ਇਹ ਦੇਖੋ ਵੀ ਭਾਵੇਂ ਉਹ ਸਿੰਘੂ ਬਾਰਡਰ ਤੇ ਸੀ ਤੇ ਚਾਹੇ ਉਹ ਖਨੌਰੀ ਜਾਂ ਉਹ ਆ ਜਿਹੜਾ ਸੀਗਾ ਇੱਥੇ ਰਾਜਪੁਰੇ ਦੇ ਨੇੜੇ ਸ਼ੰਭੂ ਸ਼ੰਭੂ ਲੱਗੇ ਹੋਏ ਸੀਗੇ, ਤੁਸੀਂ ਅੱਜ ਵੀ ਉਹਨਾਂ ਦੇ ਹੌਸਲੇ ਬੁਲੰਦ, ਸਾਡੀ ਸੋਚ ਬਲਵਾਨ ਜਿਹੜੇ ਨਾਲ ਰਹਿ ਕੇ ਜੜਾਂ ਵੱਢ ਗਏ ਉਹ ਵੀ ਰੁਲ ਗਏ, ਸਰਕਾਰਾਂ ਵੀ ਉਹ ਰੁਲਣਗੀਆਂ, ਉਹ ਪ੍ਰਸ਼ਾਸਨ ਵੀ ਰੁਲੂ ਜਿਹੜਾ ਧੱਕਾ ਕਰਦਾ ਹੈ।
ਜੀ ਜੀ।
ਓੜਕ ਸੱਚ ਰਹੀ ਓੜਕ ਸੱਚ ਨੇ ਰਹਿ ਜਾਣਾ ਹੈ ਤੇ ਇਹ ਜਿੱਤ ਕਿਸਾਨੀ ਦੀ ਹੋਣੀ ਹੈ।
ਜੀ,
ਕੀ ਹੋਇਆ ਤੂੰ ਸਹੁੰਆਂ ਖਾ ਕੇ ਮੁੱਕਰ ਗਏ, ਆਖਰ ਜਿੱਤ ਤਾਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਹੋਈ ਨਾ। ਦਸ ਲੱਖ ਦੇ ਘੇਰੇ ਚੋਂ ਜਿੰਦਾ ਜਾਂ ਮੁਰਦਾ ਫੜਨ ਦੀ ਬਜਾਏ ਨਿਕਲ ਕੇ ਦੱਸਿਆ
ਦਿਖਾਇਆ। ਬਿਲਕੁਲ, ਉਹ ਐਗਜ਼ਾਮਪਲ ਕਦੀ ਭੁੱਲ ਨਹੀਂ ਸਕਦੇ ਅਸੀਂ, ਉਹਨਾਂ ਦੇ ਪੂਰਨੇ ਤੇ ਚੱਲਣ ਦੀ ਕੋਸ਼ਿਸ਼ ਵੀ ਕਰਦੇ ਪਰ ਜਦੋਂ ਆਪਣੇ ਹੀ ਸਾਥ ਛੱਡ ਕੇ ਦੂਜਿਆਂ ਨਾਲ ਰਲਦੇ ਨੇ ਤਾਂ ਆਹ ਨਤੀਜੇ ਵੀ ਸਾਹਮਣੇ ਆਉਂਦੇ ਨੇ, ਚਾਹੇ ਸ਼ੰਭੂ ਬਾਰਡਰ ਦਾ ਸੀ, ਚਾਹੇ ਖਨੌਰੀ ਬਾਰਡਰ ਸੀਗਾ, ਚਾਹੇ ਸਿੰਘੂ ਬਾਰਡਰ ਸੀਗਾ ਦਿੱਲੀ ਵਾਲਾ, ਇਹ ਸਾਹਮਣੇ ਆਇਆ।
ਕਰ ਰਹੇ ਹਾਂ ਜੀ।
ਆਪਣੇ ਆਨੇ ਰਾਹ ਦਿਖਾਇਆ ਤਾਂ ਕਰਕੇ ਹੋਇਆ।
ਇਹਨਾਂ ਨੇ ਇੱਕ ਮਿਸਾਲ ਪੈਦਾ ਕੀਤੀ ਹੈ ਜੀ। ਵੇਖੋ ਤੁਸੀਂ, ਉਹ ਨਾ ਵੇਖੋ ਵੀ ਉਹ 'ਚ ਛੱਡ ਕਿੰਨੇ ਗਏ, ਉਹ ਵੇਖੋ ਕਿ ਉਹ 'ਚ ਨਿਭੇ ਕਿੰਨੇ ਅੱਜ ਵੀ ਮੈਂ ਡੱਲੇਵਾਲ ਦਾ ਨਾਂ ਲੈ ਕੇ ਨੌਜਵਾਨ ਰੋਂਦੇ ਵੇਖੇ ਆ, ਸਾਡੇ ਬਾਪੂ ਨੂੰ ਬਚਾ ਲਓ ਭਾਈ ਸਾਹਿਬ, ਅਸੀਂ ਯਤੀਮ ਨਹੀਂ ਹੋਣਾ।
ਹੂੰ ਜੀ।
ਉਹ ਡੱਲੇਵਾਲ ਸਾਹਿਬ ਪ੍ਰਧਾਨ ਨਹੀਂ ਕਹਿ ਰਹੇ, ਉਹ ਬਾਪੂ ਸ਼ਬਦ ਵਰਤ ਰਹੇ।
ਹੁਣ ਤੁਹਾਡੀ ਜਿਹੜੀ ਗੁਜ਼ਾਰਿਸ਼ ਸੀ ਡੱਲੇਵਾਲ ਸਾਹਿਬ ਨੂੰ ਕਿ ਹੁਣ ਮਰਨ ਵਰਤ ਛੱਡ ਦਿਓ ਤਾਂ ਕਿ ਤੰਦਰੁਸਤ ਹੋ ਕੇ, ਤਗੜੇ ਹੋ ਕੇ ਆਪਾਂ ਇਸ ਯੁੱਧ ਨੂੰ ਲੜੀਏ, ਤਾਂ ਤੁਹਾਡਾ ਸਵੀਕਾਰ ਕੀਤੀ ਗਈ?
ਮੈਂ ਉਹਨਾਂ ਨੂੰ ਹਾਂ, ਐਜ ਏ ਕੀਰਤਨੀਆ ਮੈਂ ਉਹਨਾਂ ਨੂੰ ਗੁਜ਼ਾਰਿਸ਼ ਅਪੀਲ ਨਹੀਂ ਕੀਤੀ, ਮੈਂ ਤਾਂ ਉਹਨਾਂ ਨੂੰ ਹੁਕਮ ਸੁਣਾ ਕੇ ਆਇਆ ਵੀ ਸਾਡੇ ਵੱਲੋਂ ਤੁਹਾਨੂੰ ਹੋਕਾ ਆ ਕਿ ਸਿੱਖੀ ਦੇ ਅੰਦਰ ਮਰਨ ਵਰਤ ਹੈ ਨਹੀਂ, ਅਸੀਂ ਤੁਹਾਡੀ ਮੰਗ ਨਾਲ ਸਹਿਮਤ ਹਾਂ।
ਹੂੰ ਜੀ ਹੂੰ ਹੂੰ ਹੂੰ
ਤੇ ਜਦੋਂ ਸਰਕਾਰਾਂ ਮੁਰਦਾ ਹੋ ਜਾਣ, ਲੋਕਤੰਤਰ ਦੀ ਗੱਲ ਨਾ ਸੁਣਨ, ਅੰਨੀਆਂ ਬੋਲੀਆਂ ਗੂੰਗੀਆਂ ਬਣ ਜਾਣ, ਤੇ ਮੁਰਦਾ ਸਰਕਾਰਾਂ ਅੱਗੇ ਮਰਦਾਂ ਨੂੰ ਬਲੀ ਦੇਣਾ ਸ਼ੋਭਦਾ ਨਹੀਂ। ਮਰਦ ਫਿਰ ਮੁਰਦਿਆਂ ਨੂੰ ਟੱਕਰਿਆ ਕਰਦੇ ਨੇ। ਇਸ ਲਈ ਇਸ ਨੂੰ ਇੱਥੇ ਰੋਕੋ, ਜਿਉਂਦੇ ਰਹੋ। ਸਾਡੇ ਕੋਲ ਡੱਲੇਵਾਲ ਨਹੀਂ ਪੈਦਾ ਹੋਣਾ, ਡੱਲੇਵਾਲ ਨੇ ਬਥੇਰੇ ਪੈਦਾ ਕਰ ਲੈਣੇ।
ਸਟੇਜ ਤੇ ਬੈਠੇ ਤੁਸੀਂ ਸ਼ਬਦ ਜਦੋਂ ਪੜ੍ਹ ਰਹੇ ਸੀਗੇ, ਤੁਹਾਡੇ ਕੋਲ ਜਦੋਂ ਆਇਆ ਲਿਖਤੀ ਰੂਪ ਚ ਕਿ ਕੁੱਤਾ ਰਾਜ ਬਹਾਲੀਏ ਸ਼ਬਦ ਪੜ੍ਹਿਆ ਜਾਵੇ, ਉਸ ਵੇਲੇ ਕੀ ਤਸਵੀਰਾਂ ਅੱਖਾਂ ਸਾਹਮਣੇ ਸੀਗੀਆਂ ਕਿ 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 ਇਹ ਸ਼ਬਦ ਕਿੱਥੇ ਢੁਕਦੇ ਨੇ ਜਾ ਕੇ, ਕਿਹਨਾਂ ਲੋਕਾਂ ਦੇ ਢੁਕਦੇ ਨੇ?
ਹੂੰ ਇਹ ਤਸਵੀਰ ਉੱਥੇ ਚਲੀ ਗਈ, ਚਾਹੇ ਉਹ ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ, ਪਾਪ ਕੀ ਜੰਜ ਲੈ ਕਾਬਲ ਹੁ ਧਾਇਆ ਜੋਰੀ ਮੰਗੈ ਦਾਨ ਵੇ ਲਾਲੋ। ਚਾਹੇ ਉਹ ਰਾਜੇ ਸੀ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ ਚਾਕਰ ਨਹੰਦਾ ਪਾਇਨ ਘਾਓ ਰਤ ਪਿੱਤ ਕੁੱਤੇ ਉਹ ਚੱਟ ਜਾਹੋ, ਕਲ ਕਾਤੀ ਰਾਜੇ ਕਸਾਈ ਧਰਮ ਪੰਖ ਕਰ ਉੱਡਰਿਆ। ਜਾਂ ਭਾਈ ਗੁਰਦਾਸ ਜੀ ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕੋ ਖਾਈ ਕੁੱਤਾ ਰਾਜ ਬਹਾਲੀਐ ਫਿਰ ਚੱਕੀ ਚੱਟੈ। ਇਹ ਸ਼ਬਦ ਹਰੇਕ ਉਸ ਸ਼ਾਸਨ ਪ੍ਰਸ਼ਾਸਨ ਤੇ ਲਾਗੂ ਹੁੰਦੇ ਨੇ ਜਿਹੜੇ ਲੋਕਤੰਤਰ ਦੀਆਂ ਸਹੁੰਆਂ ਖਾ ਕੇ ਤੇ ਤਾਨਾਸ਼ਾਹੀ ਵਾਲਾ ਵਤੀਰਾ ਰੱਖਦੇ ਆ, ਰਾਜ ਕਰਨ ਨੂੰ ਹੱਕ ਸਮਝਦੇ ਨੇ, ਇਨਸਾਫ ਕਰਨ ਦਾ ਫਰਜ਼ ਭੁੱਲ ਜਾਇਆ ਕਰਦੇ ਆ। ਉਹਨਾਂ ਲੋਕਾਂ ਤੇ ਸ਼ਬਦ ਢੁਕਦੇ ਆ ਤੇ ਉਹ ਬਾਬਰ ਤੋਂ ਲੈ ਕੇ ਅੱਜ ਤੀਕਰ ਦੇ ਰਜਵਾੜੇ ਜਿਨ੍ਹਾਂ ਜਿਨ੍ਹਾਂ ਨੇ ਵੀ ਲੋਕਤੰਤਰ ਦਾ ਘਾਣ ਕੀਤਾ, ਚਾਹੇ ਉਹ ਔਰੰਗਜ਼ੇਬ ਹੈ ਤੇ ਚਾਹੇ ਉਹ ਅੱਜ ਦੇ ਔਰੰਗੇ ਨੇ, ਉਹਨਾਂ ਦੇ ਵਾਰਸ ਨੇ, ਤੇ ਚਾਹੇ ਸੀ ਮੁਕੱਦਮ ਕੁੱਤੇ, ਉਹਨਾਂ ਦੇ ਜਿਹੜੇ ਮੁਕੱਦਮ ਲੋਕ ਸਨ ਹਲਕੇ ਕੁੱਤਿਆਂ ਦੀ ਤਰ੍ਹਾਂ ਪਰਜਾ ਨੂੰ ਨੋਚਦੇ ਸਨ, ਚਾਹੇ ਅੱਜ ਨੋਚਦੇ ਆ। ਇਹ ਹਰੇਕ ਉਸ ਲਈ ਸ਼ਬਦ ਹੈ ਜਿੰਨੇ ਜਿੰਨੇ ਵੀ ਜਮਹੂਰੀਅਤ, ਸੰਵਿਧਾਨ, ਕਾਨੂੰਨ ਤੋੜ ਕੇ ਲੋਕਤੰਤਰ ਦੀ ਜਾਨ ਮਾਲ ਇੱਜ਼ਤ ਦੀ ਬਲੀ ਲਈ ਆ, ਉਹਨਾਂ ਸਾਰਿਆਂ ਦੀ ਤਸਵੀਰ ਫਿਰ ਹਰੇਕ ਬੰਦੇ ਦੇ ਅੱਗੇ ਆਉਂਦੀ ਹੈ। ਇਹ ਮਤਾ ਸੋਚਣ ਕਿ ਇਹਨਾਂ ਲਈ ਪੜ੍ਹਿਆ ਜਾ ਰਿਹਾ, ਇਹ ਸਾਰੇ ਹੀ ਉਹਦੇ ਵਿੱਚ ਆਉਂਦੇ ਨੇ।
ਪਰ ਸਮਝ ਤਾਂ ਇਹੀ ਆ ਰਹੀ ਹੈ ਜੀ।
ਹਾਂ,
ਸਮਝ ਤਾਂ ਇਹੀ ਆ ਰਹੀ ਹੈ ਕਿ ਜੋ ਮੌਜੂਦਾ ਸਰਕਾਰ ਹੈ ਉਹਨੂੰ ਜਿਤਾਇਆ ਜਾ ਰਿਹਾ।
ਇਹ ਤਾਂ ਹੈ, ਇਹ ਤਾਂ ਵੇਖੋ ਸੰਵਿਧਾਨ ਪੁਰਾਣੀ ਸਰਕਾਰ ਤੇ ਵੀ ਲਾਗੂ ਸੀ, ਸੰਵਿਧਾਨ ਨਵੀਂ ਤੇ ਵੀ ਲਾਗੂ ਹੈ।
ਨਵੀਂ ਤੋਂ ਲਾਗੂ।
ਸੰਵਿਧਾਨ ਦੀ ਖਿੱਲੀ ਉਡਾਉਣ ਵਾਲੇ ਵੀ ਲਿਖੇ ਗਏ ਤੇ ਸੰਵਿਧਾਨ 'ਚ ਚੱਲਣ ਵਾਲਿਆਂ ਦੇ ਸੁਨਹਿਰੀ ਪੱਥਰ ਵੀ ਲੱਗ ਗਏ।
ਹੂੰ
ਇਹ ਹੁਣ ਇਹਨਾਂ ਨੇ ਵੇਖਣਾ ਆ ਭਗਵੰਤ ਮਾਨ ਸਰਕਾਰ ਨੇ ਕਿ ਰਾਜ ਤੁਹਾਡਾ ਤੇ ਚਲਦੀ ਬਾਦਲਾਂ ਦੀ, ਰਾਜ ਤੁਹਾਡਾ ਤੇ ਚਲਦੀ ਬੀਜੇਪੀ ਦੀ।
ਹੂੰ
ਇਹ ਹੁਣ ਪੰਜਾਬ ਨੂੰ ਇਹਨਾਂ ਨੇ ਜਵਾਬ ਦੇਣਾ।
ਦੋ ਕੁਐਸਚਨ ਰਹਿ ਗਏ ਲਾਸਟ ਮੇਰੇ। ਇੱਕ ਕੁਐਸਚਨ ਤਾਂ ਇਹ ਹੈ ਕਿ ਤੁਸੀਂ ਜੇ ਹੁਣ ਦੀ ਸਰਕਾਰ ਬਦਲਦੀ ਹੈ ਤਾਂ ਇਹਦੇ ਤੋਂ ਬਾਅਦ ਕਿਹਨਾਂ ਦੇ ਉੱਪਰ ਵਿਸ਼ਵਾਸ ਕਰੇ ਪੰਜਾਬ ਦੀ ਜਨਤਾ ਤੁਹਾਡੇ ਮੁਤਾਬਕ?
ਹੂੰ
ਕਿਉਂਕਿ ਪਹਿਲਾਂ ਕਾਂਗਰਸ ਵੀ ਵੇਖੀ, ਅਕਾਲੀ ਦਲ ਵੀ ਵੇਖੀ, ਇਹਨਾਂ ਨੂੰ ਮੌਕਾ ਦਿੱਤਾ ਸੀਗਾ, ਬਹੁਤ ਵੱਡੇ ਇਕੱਠ ਨੇ ਮੌਕਾ ਦਿੱਤਾ, ਚੁਰਾਨਵੇਂ ਐਮਐਲਏ ਦਿੱਤੇ, ਪਰ ਅੱਜ ਫੇਰ ਧਰਨੇ ਲਾਣੇ ਪੈ ਰਹੇ ਨੇ, ਅੱਜ ਫੇਰ ਆਪਣੀ ਮੰਗਾਂ ਵਾਸਤੇ ਲੜਨਾ ਪੈ ਰਿਹਾ।
ਹੂੰ
ਜਿਨ੍ਹਾਂ ਤੇ ਵਿਸ਼ਵਾਸ ਕੀਤਾ ਰਾਤੋਂ ਰਾਤ ਧਰਨੇ ਚੁਕਾਏ ਗਏ। ਹੁਣ ਵਿਸ਼ਵਾਸ ਵਾਸਤੇ ਕੁਝ ਦਿਖਦਾ ਅੱਗੇ?
ਹਾਂ, ਮੇਰੇ ਤੋਂ ਲੋਕ ਵੱਧ ਸਿਆਣੇ ਆ ਅਸੀਂ ਬਹੁਤ ਛੋਟੇ ਆ, ਔਰ ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕ ਹੁਣ ਗੁੰਮਰਾਹ ਨਹੀਂ ਹੋਣਗੇ।
ਜੀ, ਜੀ।
ਜਿਹੜਾ ਭੁਲੇਖਾ ਅੱਜ ਵਾਲੀ ਸਰਕਾਰ ਨੂੰ ਹੈ ਕਿ ਪੰਜਾਬ ਦੇ ਕੋਲੇ ਹੋਰ ਤਾਂ ਅੱਗੇ ਕੁਝ ਦਿਸਦਾ ਨਹੀਂ, ਸਾਡਾ ਨੰਬਰ ਲੱਗੂ,
ਹੂੰ ਹੂੰ
ਇਹਨਾਂ ਨੂੰ ਭੁਲੇਖਾ ਹੈ। ਪਰ ਪੰਜਾਬ ਦੇ ਲੋਕ ਸਿਆਣੇ ਨੇ, ਜੇ ਉਹਨਾਂ ਨੇ ਪਹਿਲੇ ਦੋ ਤਿੰਨ ਬਦਲ ਕੇ ਚੌਥਾ ਲਿਆਂਦਾ ਹੈ ਨਾ, ਤਾਂ ਚਾਰ ਬਦਲ ਕੇ ਪੰਜਵੇਂ ਦਾ ਵੀ ਸੋਚੀ ਬੈਠੇ ਹੋਏ ਆ। ਸਮਾਂ ਆਉਣ ਤੇ ਜ਼ਰੂਰ ਸਾਹਮਣੇ ਆ ਜਾਊ,
ਸਾਹਮਣੇ ਆ ਜਾਊ। ਹੁਣ ਲਾਸਟ ਕੁਐਸਚਨ ਮੇਰਾ ਇਹ ਹੈ ਕਿ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਸਿੱਖੀ ਦੇ ਨਾਲ ਜੁੜੇ ਹੋਏ ਲੋਕਾਂ ਦੇ ਮੁੱਦੇ ਸਾਹਮਣੇ ਆ ਰਹੇ ਨੇ, ਚਾਹੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਜਥੇਦਾਰਾਂ ਦੀ ਗੱਲ ਹੋਵੇ, ਚਾਹੇ ਸਿੱਖੀ ਮਸਲਿਆਂ ਦੀ ਗੱਲ ਹੋਵੇ, ਅਲੱਗ-ਅਲੱਗ ਸੋਚਾਂ ਨੇ, ਕੋਈ ਜਥੇਦਾਰਾਂ ਦੇ ਨਾਲ ਚੱਲ ਰਿਹਾ, ਕੋਈ ਉਹਨਾਂ ਤੋਂ ਅਲੱਗ ਚੱਲ ਰਿਹਾ ਹੈਗਾ।
ਜੀ ਹੂੰ
ਉਸੇ ਮਾਹੌਲ ਦੇ ਵਿੱਚ ਸਿੱਖ ਲੋਕਾਂ ਨੂੰ ਤੁਸੀਂ ਕੀ ਆਪਣੇ ਵੱਲੋਂ ਮੈਸੇਜ ਦੇਣਾ ਚਾਹੋਗੇ? ਦੂਸਰਾ ਕੁਐਸਚਨ ਇਹਦੇ ਨਾਲ ਜੁੜਦਾ ਹੋਏ, ਜੋ ਬੱਬਰ ਪਰਿਵਾਰ ਦੇ ਵਿੱਚ ਭੋਗ ਦੇ ਉੱਪਰ ਗਏ ਹੋਏ ਜਥੇਦਾਰ ਸਾਹਿਬ ਨਾਲ ਹੋਇਆ, ਉਹਨਾਂ ਨੂੰ ਸਾਫ਼ ਤੌਰ ਤੇ ਇਨਕਾਰੀ ਕਰਤਾ ਕਿ ਤੁਸੀਂ ਸਰੋਪਾ ਨਹੀਂ ਦੇ ਸਕਦੇ ਕਿਉਂਕਿ ਸਿੱਖ ਕੌਮ ਤੁਹਾਨੂੰ ਜਥੇਦਾਰੀ ਨਹੀਂ ਮੰਨਦੀ, ਕੀ ਮੈਸੇਜ ਜਾਂਦਾ?
ਹੂੰ ਕੁੱਲ ਮਿਲਾ ਕੇ ਇਹ ਚਾਹੇ ਸਰੋਪਾ ਦੇਣ ਵਾਲੇ ਹੋਣ ਜਾਂ ਉੱਥੇ ਰੌਲਾ ਪਾਉਣ ਵਾਲੇ ਹੋਣ, ਕਿਸੇ ਨੂੰ ਵੀ ਸ੍ਰੀ ਅਕਾਲ ਤਖਤ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਅਦਬ, ਸਿੰਘ ਸਾਹਿਬਾਨ ਦਾ ਅਦਬ ਉਹ ਕਿਸੇ ਨੂੰ ਵੀ ਹੈ ਨਹੀਂ। ਜੇ ਹੁੰਦਾ ਤੇ ਇੰਜ ਨਾ ਹੁੰਦਾ।
ਹੂੰ
ਇਹਨਾਂ ਨੇ ਸਿੱਖੀ ਦਾ, ਪੰਥ ਦਾ, ਗੁਰੂ ਸਾਹਿਬ ਦਾ ਨਰਾਦਰ ਪੂਰੀ ਦੁਨੀਆ 'ਚ ਕਰ ਦਿੱਤਾ ਕਿ ਕਦੇ ਸੁਪਰੀਮ ਕੋਰਟ, ਹਾਈ ਕੋਰਟ ਦੇ ਵਿੱਚ ਜੱਜ ਕਦੇ ਕਿਸੇ ਨੂੰ ਇੰਜ ਨਹੀਂ ਕਰਨ ਦਿੰਦੇ, ਪਰ ਇੱਥੇ ਜਣਾ ਖਣਾ ਕਰ ਰਿਹਾ ਤੇ ਉਹਦੇ ਪਿੱਛੇ ਤਾਕਤਾਂ ਜਿਹੜੀਆਂ ਨੇ ਉਹ ਤੁਹਾਡੇ ਸਾਹਮਣੇ ਆ ਕਿ ਸਰਕਾਰਾਂ ਤੋਂ ਸੁਚੇਤ ਹੋਣਾ, ਜਿਹੜੇ ਖਾਨਾ ਜੰਗੀ ਕਰਾ ਕੇ ਸਾਡੇ ਘਰ ਦਾ ਜਲੂਸ ਕੱਢਣਾ ਚਾਹੁੰਦੇ ਆ, ਤੇ ਸਾਨੂੰ ਉੱਥੋਂ ਅਕਲ ਤੋਂ ਕੰਮ ਲੈਣ ਦੀ ਜ਼ਰੂਰਤ ਹੈ ਕਿ ਸਰਕਾਰਾਂ ਦੇ ਰਵੱਈਏ ਨੇ ਕਿ ਸਿੱਖ ਆਪਸ ਵਿੱਚ ਜੁੰਡਿਓ ਜੁੰਡੀ ਹੋਣ, ਅਸੀਂ ਤਮਾਸ਼ਾ ਵੇਖੀਏ।
ਹੂੰ ਜੀ
ਹੁਣ ਉੱਥੇ ਵਿਰੋਧੀ ਤਾਕਤਾਂ ਦਾ ਕੀ ਗਿਆ, ਆਪਣਾ ਜਲੂਸ ਨਿਕਲਿਆ। ਕਿੱਡੀ ਕੁ ਗੱਲ ਹੈ, ਵੀ ਤੁਸੀਂ ਉਹਨੂੰ ਹੋਰ ਕਿਤੇ ਰੱਖ ਲਓ, ਜ਼ਰੂਰੀ ਉੱਥੇ ਹੀ ਫਾਹ ਲੈਣਾ।
ਹੂੰ
ਇਸ ਲਈ ਸਾਨੂੰ ਸੁਚੇਤ ਹੋਣ ਦੀ ਜ਼ਰੂਰਤ ਹੈ। ਸਾਡੀ ਏਕਤਾ ਦੀ ਕਮੀ ਹੈ, ਸਾਡੇ ਬੇਇਤਫਾਕੀ ਹੈ। ਬੇਈਮਾਨ ਸਿੱਖ ਵਿਰੋਧੀ ਤਾਕਤਾਂ ਇਮਾਨਦਾਰੀ ਨਾਲ ਬੇਈਮਾਨੀ ਕਰ ਰਹੀਆਂ ਨੇ ਤੇ ਸਾਡੇ ਇਮਾਨਦਾਰ ਬੰਦੇ ਇਮਾਨਦਾਰੀ ਨਾਲ ਬੇਈਮਾਨੀ ਕਰ ਰਹੇ ਆ, ਜਿਹਦੇ ਕਰਕੇ ਸਾਰਾ ਕੁਝ ਹੋ ਰਿਹਾ ਹੈ। ਤੇ ਸਾਨੂੰ ਇੱਧਰ ਧਿਆਨ ਦੇਣ ਦੀ ਬਜਾਏ ਇਹਦੇ ਹੱਲ ਵੱਲ ਤੁਰਨ ਦੀ ਜ਼ਰੂਰਤ ਹੈ।
ਸੋ ਬਲਦੇਵ ਸਿੰਘ ਵਡਾਲਾ ਜੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਸਪਸ਼ਟ ਕੀਤਾ ਕਿ ਕਿਸਾਨੀ ਸੰਘਰਸ਼ ਨੂੰ ਹੋਰ ਬਲ ਮਿਲੇਗਾ ਜੇ ਮੇਰੀ ਗੁਜ਼ਾਰਿਸ਼ ਮੰਨ ਲੈਣ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਛੱਡ ਦੇਣ, ਕਿਉਂਕਿ ਸਿੱਖੀ ਦੇ ਵਿੱਚ ਵਰਤ ਸ਼ਬਦ ਹੈ ਹੀ ਨਹੀਂ। ਸਿੱਖ ਲੋਕ ਵਰਤ ਦੀ ਮਰਿਆਦਾ ਨੂੰ ਨਹੀਂ ਮੰਨਦੇ, ਇਸ ਲਈ ਇਹ ਮਰਨ ਵਰਤ ਛੱਡ ਦੇਣਾ ਚਾਹੀਦਾ ਹੈ। ਗੁਜ਼ਾਰਿਸ਼ ਇਹਨਾਂ ਵੱਲੋਂ ਕੀਤੀ ਗਈ ਹੈ ਤੇ ਨਾਲ ਹੀ ਸਰਕਾਰਾਂ ਨੂੰ ਵੀ ਚੇਤਾ ਦਿੱਤਾ ਕਿ ਜੇਕਰ ਅਸੀਂ ਪਹਿਲੀਆਂ ਦੋ ਸਰਕਾਰਾਂ ਦਾ ਬਦਲ ਕਰ ਸਕਦੇ ਤਾਂ ਤੀਜੀ ਸਰਕਾਰ ਦਾ ਵੀ ਬਦਲ ਹੋ ਸਕਦਾ ਹੈ। ਸੋ ਤੁਸੀਂ ਇਹ ਸਾਰੇ ਜਿਹੜੇ ਬੋਲੇ ਹੋਏ ਸ਼ਬਦ ਨੇ, ਇੱਕ ਇੱਕ ਸ਼ਬਦ ਤੋਂ ਸੁਣਿਆ, ਇਸ ਤੋਂ ਕਿੰਨਾ ਕੁ ਇਤਫਾਕ ਰੱਖਦੇ ਹੋ, ਜ਼ਰੂਰ ਕਮੈਂਟਾਂ ਰਾਹੀਂ ਦੱਸਣਾ ਤੇ ਕੋਸ਼ਿਸ਼ ਰਹੇਗੀ ਅੱਗੇ ਵੀ ਅਸੀਂ ਇਸੇ ਤਰ੍ਹਾਂ ਦੇ ਮੁੱਦਿਆਂ ਉੱਪਰ ਗੱਲਬਾਤ ਕਰੀਏ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।